ਫੇ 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 ਤੇ ਦੇਖੋ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਮੈਂ ਆਪਣਾ ਬਤਨਾਬੋ ਸਰ ਮੇਰਾ ਨਾਮ ਮਨਜਿੰਦਰ ਸਿੰਘ ਆ ਮੈਂ ਪਿੰਡ ਨਾਰਕਵਾਲ ਦਾ ਸਰਪੰਚ ਆ ਜੋ ਪਿਛਲੇ ਦਿਨੀ ਇੱਕ ਮੀਡੀਆ ਨੇ ਬਹੁਤ ਸਾਡਾ ਸਾਥ ਦਿੱਤਾ ਵੀਡੀਓ ਵਾਇਰਲ ਹੋਈ ਆ ਮੀਡੀਆ ਦੇ ਸਾਥ ਦੇ ਨਾਲ ਇੱਥੇ ਤੱਕ ਪਹੁੰਚੇ ਆ ਅਸੀਂ ਮੈਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਮੁੱਖ ਮੰਤਰੀ ਮਾਨ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਕਿਉਂਕਿ ਉਹਨਾਂ ਨੇ ਮੈਨੂੰ ਡਾਇਰੈਕਟ ਕਾਲ ਲਾਈ ਮੇਰੀ ਵੀਡੀਓ ਦੇਖ ਕੇ ਉਹਨਾਂ ਨੇ ਡਾਇਰੈਕਟ ਮੈਨੂੰ ਕਾਲ ਲਾਈ ਮੈਨੂੰ ਪੁੱਛਿਆ ਕਿ ਸਰਪੰਚ ਸਾਹਿਬ ਇਹ ਮਾਮਲਾ ਕੀ ਆ ਜਦੋਂ ਉਹਨਾਂ ਨੂੰ ਮੈਂ ਧਿਆਨ ਦੇ ਵਿੱਚ ਉਹਨਾਂ ਦੇ ਸਾਰਾ ਇਹ ਮਾਮਲਾ ਲਿਆਂਦਾ ਤਾਂ ਮਾਨ ਸਾਹਿਬ ਨੇ ਸਟ੍ਰਿਕਟਲੀ ਐਕਸ਼ਨ ਲੈਂਦੇ ਹੋਏ ਅੰਕੁਰ ਸਾਹਿਬ ਨੂੰ ਕਾਲ ਕੀਤੀ ਐਸਐਸਪੀ ਸਾਹਿਬ ਮੌਕੇ ਤੇ ਪਹੁੰਚੇ ਡੀਐਸਪੀ ਸਾਹਿਬ ਮੌਕੇ ਤੇ ਪਹੁੰਚੇ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਆ ਉਹਨਾਂ ਨੇ ਪ੍ਰੋਪਰ ਜੋ ਬਣਦੀ ਕਾਰਵਾਈ ਆ ਉਹਨਾਂ ਤੇ ਕੀਤੀ ਆ ਉਹਨਾਂ ਅਨਸਰਾਂ ਤੇ ਜਿਨ੍ਹਾਂ ਨੇ ਮੈਨੂੰ ਜਾਨ ਦੀ ਮਾਰਨ ਦੀ ਧਮਕੀ ਦਿੱਤੀ ਸੀ ਬਿਲਕੁਲ ਮੈਨੂੰ ਮੁੱਖ ਮੰਤਰੀ ਸਾਹਿਬ ਦਾ ਖੋਦ ਕਾਲ ਆਇਆ ਭਗਵੰਤ ਮਾਨ ਜੀ ਦਾ ਉਹਨਾਂ ਨੇ ਮੈਨੂੰ ਕਾਲ ਕਰਕੇ ਕਿਹਾ ਕਿ ਸਰਪੰਚ ਸਾਹਿਬ ਗੱਲ ਕੀਤੀ ਹੈ ਮੈਂ ਉਹਨਾਂ ਨੂੰ ਸਾਰੀ ਸਿਚੁਏਸ਼ਨ ਦੱਸੀ ਜੋ-ਜੋ ਘਟਨਾ ਸਾਡੇ ਨਾਲ ਵਾਪਰੀ ਸੀ ਉਹਨਾਂ ਨੇ ਉਸ ਤੇ ਸਟ੍ਰਿਕਟਲੀ ਐਕਸ਼ਨ ਲੈਂਦੇ ਹੋਏ ਅੱਜ ਵਾਕਈ ਐਕਸ਼ਨ ਤੁਹਾਡੇ ਸਾਹਮਣੇ ਆਇਆ ਨਸ਼ਾ ਦੇਖੋ ਜੀ ਇਹ ਪੁਰਾਣੇ ਨਸ਼ਾ ਤਸਕਰ ਨੇ ਕਿਉਂਕਿ ਇਹਨਾਂ ਤੇ ਪਹਿਲਾਂ ਵੀ ਪਰਚੇ ਚੱਲਦੇ ਆ ਦੋ ਤੋਂ ਤਿੰਨ ਪਰਚੇ ਮੇਰਾ ਖਿਆਲ ਇਹਨਾਂ ਦੇ ਉੱਤੇ ਪਹਿਲਾਂ ਹੈ ਚੁੱਕੇ ਲੱਗਦਾ ਕਿ ਨੌਜਵਾਨੀ ਨੂੰ ਬਚਾਉਣ ਲਈ ਸਰਕਾਰ ਤੇ ਉਹਨਾਂ ਸਰਕਾਰ ਬਾਰੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਸੰਤੁਸ਼ਟ ਤੁਸੀਂ ਬਿਲਕੁਲ ਸੰਤੁਸ਼ਟ ਆ ਜੀ ਮਾਨ ਸਾਹਿਬ ਦਾ ਬਹੁਤ ਧੰ ਉਹ ਕਿਉਂਕਿ ਇਸ ਦਾ ਮਤਲਬ ਕਿ ਉਹ ਪ੍ਰੋਪਰ ਵਾਚ ਕਰ ਰਿਹਾ ਕਿ ਪੰਜਾਬ ਦੇ ਵਿੱਚ ਹੋਕ ਹੀ ਰਿਹਾ ਵਾ। ਇਹ ਵੀਡੀਓ ਵੀ ਇੱਕ ਵਾਇਰਲ ਹੋਈ ਸੀ ਜਿਸ ਤੋਂ ਆਉਦੀ ਪੁੱਛਦੇ ਪਏ ਸੀ ਕਿ ਹਾਂ ਨਸ਼ਾ ਵੇਚਦੇ ਆ। ਇਹੀ ਵੀਡੀਓ ਸਾਰੇ ਬਿਲਕੁਲ ਇਹੀ ਵੀਡੀਓ ਹੈ ਜੀ। ਇਹੀ ਪਰਿਵਾਰ ਆ ਏਸੇ ਡੇੜੀ ਦੇ ਉੱਤੇ ਜਿੱਥੇ ਜੀਸੀਬੀ ਐਂਟਰ ਹੋਈ ਆ ਉਸ ਡੇੜੀ ਦੇ ਉੱਤੇ ਬਾਹਰ ਦੀ ਵੀਡੀਓ ਆ। ਕਿੰਨੇ ਪਰਿਵਾਰ ਮੈਂਬਰ ਸੀ ਕਿੰਨੇ? ਇਹ ਟੋਟਲ 4 ਤੋਂ 5 ਪਰਿਵਾਰ ਮੈਂਬਰ ਹੈ ਜੀ। ਬਿਲਕੁਲ ਇਹਨਾਂ ਦੇ ਉੱਤੇ ਨਸ਼ਾ ਤਸਕਰੀ ਦੇ ਇੱਕ ਇਹਨਾਂ ਦਾ ਭਤੀਜਾ ਉਹਨਾਂ ਤੇ ਲੁੱਟ ਖੋਹ ਦਾ ਮਾਮਲਾ ਦਰਜ ਆ ਜੀ। ਤਾਂ ਬਿਲਕੁਲ ਇਹ ਪਿੰਡ ਦੇ ਸੱਤ ਸੱਤ ਇਹ ਮ ਹਿੰਦੀ ਵਿੱਚ ਕਿਉਂ ਇਹ ਜਿਹੜਾ ਇਹ ਪਿੰਡ ਨਰੰਗਵਾਲ ਹੈਗਾ ਜੀ ਇੱਥੇ ਸਾਨੂੰ ਕੰਪਲੇਂਟ ਆਈ ਸੀਗੀ ਤੇ ਇੱਕ ਅਸੀਂ ਐਫ ਆਈ ਆਰ ਲੌਂਚ ਕੀਤੀ ਹੈ ਅੱਜ ਦਿਨ ਦੇ ਵਿੱਚ ਜਿਹਦੇ ਵਿੱਚੋਂ ਸਾਨੂੰ ਚਿਟਾ ਬਰਾਮਦ ਹੋਇਆ ਹੈ تنویر ਨਾਮ ਦਾ ਲੜਕਾ ਇਸੇ ਪਿੰਡ ਦਾ ਤੇ ਉਹਦੀ ਪੁੱਛਗੀ ਚ ਆਇਆ ਕਿ ਦੋ ਨਸ਼ਾ ਤਸਕਰ ਜਿਸ ਨੂੰ ਲੈ ਕੇ ਆਂਦਾ ਨਸ਼ਾ ਉਹ ਇਹ ਬੰਦੇ ਹੈਗੇ ਨੇ ਦੋ ਹਸਬੰਡ ਵਾਈਫ ਹੈ ਇਹਨਾਂ ਤੇ ਪਹਿਲਾਂ ਵੀ ਤਿੰਨ ਪਰਚੇ ਦਰਜ ਹੈਗੇ ਨੇ ਦੋਨਾਂ ਤੇ ਤੇ ਇਹਨਾਂ ਤੇ ਅਸੀਂ ਅੱਜ ਕਾਰਵਾਈ ਕੀਤੀ ਹੈ ਆਲਰੇਡੀ ਇਹਨਾਂ ਦਾ ਜਿਹੜਾ ਅੰਡਰਸਕ੍ਰੂਟ ਨਹੀਂ ਸੀਗਾ ਬਿਕਾਜ਼ ਪਹਿਲਾਂ ਤੋਂ ਪਰਚੇ ਦਰਜ ਹੈਗੇ ਨੇ ਸੋ ਜਿਹੜੀ ਸਾਰੀ ਇਹਾਂ ਦੀ ਪ੍ਰਾਪਰਟੀ ਜਿਹੜੀ ਇਹ ਬਣਾਈ ਗਈ ਹੈ ਸਰਪੰਚ ਸਾਹਿਬ ਵੀ ਸਾਰੀ ਪੰਚਾਇਤ ਨੇ ਆਇਡੈਂਟੀਫਾਈ ਕੀਤੀ ਗਈ ਹੈ ਇਹ ਇਹਨਾਂ ਦੀ ਕੋਈ ਕਾਮਨ ਲੈਂਡ ਹੈ ਉਹਦੇ ਤੇ ਜਿਹੜੀ ਸਾਰੀ ਕੰਸਰਨ ਡਿਪਾਰਟਮੈਂਟ ਦੀ ਸਿਵਲ ਅਥਾਰਟिटीज ਦੀ ਉਹਨਾਂ ਦੀ ਸਾਰੀ ਕਾਗਜ਼ੀ ਕਾਰਵਾਈ ਤੋਂ ਬਾਅਦ ਜਿਹੜਾ ਹੈਗੇ ਅਸੀਂ ਐਕਸ਼ਨ ਲਿਆ ਹੈ ਤੇ ਮੈਂ ਦੱਸਣਾ ਚਾਹਨਾ ਕਿ ਬੜੀ ਸ਼ਕਤੀ ਨਾਲ ਜਿਹੜਾ ਵੀ ਕੋਈ ਇਸ ਤਰ੍ਹਾਂ ਦਾ ਨਸ਼ਾ ਤਸਕਰ ਹੈ ਉਹਦੀ ਜਾਂ ਕੋਈ ਵੀ ਡਰੱਗਸ ਦਾ ਕੰਮ ਕਰਦਾ ਹੈ ਤੇ ਉਹਦੇ ਨਾਲ ਅਸੀਂ ਬਿਲਕੁਲ ਸ਼ਕਤੀ ਨਾਲ ਜਿਠਾ ਕੇ ਮਾਨਯੋਗ ਸੀਐਮ ਸਾਹਿਬ ਸਾਡੇ ਡੀਜੀਪੀ ਸਾਹਿਬ ਸਾਰਿਆਂ ਦੇ ਇਹ ਬੜੇ ਸਟ੍ਰਿਕਟ ਆਰਡਰਸ ਹੈ ਸੋ ਅਸੀਂ ਉਹਨਾਂ ਨੂੰ ਕਿੰਨੇ ਪਰਚੇ ਕਰਨ ਪਹਿਲਾਂ ਦਾ ਸੀ

रिकवरी हमारे पास अराउंड हमारी रिकवरी स्मॉल क्वांटिटी है तो बट उसमें ये है कि इनके पास पहले भी क्योंकि परचे दर्ज थे और ये इनका जो है इल्लीगल ये जो कंसर्न हमारे को पंचायत डिपार्टमेंट की तरफ से आया था तो उसकी बेसिस पे कारवाई की हां लोगों ने यही सुने है है कि ये चिट्टी दी रिकवरी हैगी जी लोगों ने यही सुने है कि जड़े एहे जे काम करते हैगे ने इल्लीगल नशे दा ओ सुधर जान ओ एक वार्निंग हैगी है ते ये इनु वार्निंग दी तरह ਮਨ ਕੀ ਬਿਲਕੁਲ ਇਹ ਨਸ਼ਾ ਦਾ ਜਿਹੜਾ ਕਾਰੋਬਾਰ ਹੈ ਉਹਨੂੰ ਛੱਡ ਦੇਣ ਤੇ ਸਾਰੀ ਜਿਹੜੀ ਪੰਜਾਬ ਸਰਕਾਰ ਵੱਲੋਂ ਸਾਨੂੰ ਸਟ੍ਰਿਕਟ ہدایتਾਂ ਨੇ ਪੰਜਾਬ ਪੁਲਿਸ ਬਿਲਕੁਲ ਵਾਰ ਫੁੱਟਿੰਗ ਤੇ ਇਹਨੂੰ ਲੜ ਰਹੀ ਹੈ ਤੇ ਅਸੀਂ ਇਹਨੂੰ ਖਤਮ ਕਰਨ ਲਈ ਵਚਨਬੱਧ ਹਾਂ ਥੈਂਕ ਯੂ